ਦੋਸਤੋ, ਕਿਵੇਂ ਹਾਲ ਚਾਲ ਆ ਤੁਹਾਡੇ? ਉਮੀਦ ਕਰਦੇ ਹਾਂ ਠੀਕ ਹੋਣੇ ਆ, ਠੀਕ ਹੀ ਚਾਹੀਦੇ ਆ ਭਾਈ। ਅੱਜ ਜਦੋਂ ਨਾ ਸਵੇਰੇ ਉੱਠੇ ਨਾ ਭਾਈ, ਇੰਨੀ ਧੁੰਦ, ਕੱਲ੍ਹ ਧੁੱਪ ਨਿਕਲੀ ਹੋਈ ਸੀਗੀ, ਇੰਨੀ ਸੋਹਣੀ ਧੁੱਪ ਸੇਕੀ ਛੁੱਟੀ ਸੀਗੀ, ਤੇ ਅੱਜ ਭਰਾਵਾ ਧੁੰਦ ਦਾ ਭੁਚਾਲ ਆਇਆ ਪਿਆ, ਠੰਡ ਇੰਨੀ। ਸਵੇਰੇ ਉੱਠੇ, ਕੰਮ ਕਾਜ ਕੀਤਾ ਤੇ ਫਿਰ ਸਕੂਲ ਨੂੰ ਗਏ। ਸਕੂਲ ਜਾਂਦਿਆਂ ਹੀ ਕੁਛ ਰਸਤੇ 'ਚ ਮਿਲਦਾ ਨਹੀਂ ਹੈ ਹੁਣ ਆਟੋ ਊਟੋ, ਤੇ ਪੈਦਲ ਹੀ ਮੈਂ ਸਕੂਲ ਨੂੰ ਨਿਕਲ ਲੈਂਦੀ। ਦਸ ਕੁ ਮਿੰਟ ਦਾ ਰਸਤਾ ਹੈਗਾ, ਚਲੋ ਨਾਲ ਸੈਰ ਹੋ ਜਾਂਦੀ ਹੈ, ਉਹ 'ਤੇ ਕੋਈ ਗੱਲ ਨਹੀਂ ਹੁੰਦੀ ਹੈ ਨਾ। ਅਤੇ ਫਿਰ ਸਕੂਲ ਗਏ, ਸਕੂਲ ਜਾ ਕੇ ਪਹਿਲੇ ਸਵੇਰ ਦੀ ਡਿਊਟੀ ਕੀਤੀ, ਫਿਰ ਸ਼ਾਮ ਦੀ ਡਿਊਟੀ ਕੀਤੀ। ਮਤਲਬ ਦੋ ਟਾਈਮ ਦੇ ਵਿੱਚ ਪੇਪਰ ਹੁੰਦੇ ਆ ਨਾ, ਮਤਲਬ ਬੱਚੇ ਇੱਦਾਂ ਰੂਮ ਚਾਹੀਦੇ ਹੁੰਦੇ ਜ਼ਿਆਦਾ ਵੱਡੇ ਬੱਚਿਆਂ ਦਾ, ਮਤਲਬ ਨੌਵੀਂ, ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ ਦਾ ਪੇਪਰ ਸ਼ਾਮ ਦੂ ਸੈਕਿੰਡ ਸ਼ਿਫਟ 'ਚ ਹੁੰਦਾ। ਅਤੇ ਨਾ ਫਿਰ ਥੱਕ ਥਕਾਵਟ ਤਾਂ ਹੋ ਜਾਂਦੀ, ਰੋਟੀ ਵੈਸੇ ਇੱਕ ਖਾਧੀ ਹੈ ਨਾ। ਅਤੇ ਹੁਣ ਕੱਲ੍ਹ ਤੋਂ ਬੱਚਿਆਂ ਨੇ ਨਹੀਂ ਆਉਣਾ, ਬੱਚਿਆਂ ਨੂੰ ਐਗਜ਼ਾਮ ਹੋ ਗਏ। ਉਸ ਤੋਂ ਬਾਅਦ ਬੈਂਚ ਜਿਹੜੇ ਆ ਸਾਈਡਾਂ 'ਤੇ ਜਿਹੜੇ ਫੋਲਡ ਕਰਾਤੇ, ਅਤੇ ਉਸ ਤੋਂ ਬਾਅਦ ਆਪਾਂ ਘਰ ਆਈ, ਮੈਨੂੰ ਥਕਾਵਟ ਜਿਹੀ ਹੋਈ ਪਈ, ਫਿਰ ਆ ਕੇ ਟਿਊਸ਼ਨ ਪੜ੍ਹਾਈ। ਉਹੀ ਜ਼ਿੰਦਗੀ ਦੀ ਨਾ ਇੱਕ ਰੂਟੀਨ ਜਿਹੀ ਬਣ ਜਾਂਦੀ ਹੈ, ਜਿੱਦਾਂ ਥਕਾਵਟ ਹੋ ਜਾਂਦੀ। ਕਈ ਵਾਰੀ ਨਾ ਮੈਂ ਸੋਚਦੀ ਹੁੰਦੀ ਹਾਂ ਵੀ ਜਦੋਂ ਵੀ ਕਈ ਵਾਰੀ ਟਿਊਸ਼ਨ ਵਾਲਾ ਕੋਈ ਬੱਚਾ ਨਹੀਂ ਆਉਂਦਾ ਤਾਂ ਉਦੋਂ ਵੀ ਬੰਦੇ ਨੂੰ ਥਕਾਵਟ ਹੀ ਮਹਿਸੂਸ ਹੁੰਦੀ ਹੈ। ਅਤੇ ਹੁਣ ਨਾ ਮੁਸ਼ਕਿਲ ਦੇ ਹਾਲਾਤ ਇਹ ਹੁੰਦੇ ਆ ਵੀ ਬਣਦੇ ਰਹਿੰਦੇ ਆ, ਆਪਾਂ ਕਹਿੰਦੇ ਆ ਚਲੋ ਜ਼ਿੰਦਗੀ ਦੀ ਇਹ ਡੇਲੀ ਰੂਟੀਨ ਆ ਸਾਡੀ, ਹੈ ਨਾ। ਫਿਰ ਮੈਂ ਕਿਹਾ ਚਲੋ ਵੀਡੀਓ ਬਣਾਉਣੇ ਆ, ਅਤੇ ਵੀਡੀਓ ਬਣਾਉਣ ਲੱਗੇ ਆ ਅਤੇ ਉਸ ਤੋਂ ਬਾਅਦ ਸਬਜ਼ੀ ਵਾਲਾ ਭਾਈ ਆ ਗਿਆ, ਹੈ ਨਾ। ਅਤੇ ਹਾਲੇ ਦੁੱਧ ਵਾਲੇ ਭਾਈ ਨਹੀਂ ਆਉਣਾ। ਕੋਈ ਨਾ ਕੋਈ ਕੋਈ ਨਾ ਕੋਈ ਕੰਮ ਜਿਹੜਾ ਜ਼ਿੰਦਗੀ ਦਾ ਪੈਂਦਾ ਹੀ ਰਹਿੰਦਾ। ਅਤੇ ਆਪਾਂ ਸਬਜ਼ੀ ਲਈ, ਅਤੇ ਫਿਰ ਜ਼ਿੰਦਗੀ ਵਿੱਚ ਨਾ ਮੈਂ ਕਿਹਾ ਚੱਲ ਅੱਜ ਕੀ ਬਣਾਈਏ। ਫਿਰ ਮੈਂ ਕਿਹਾ ਆਲੂ ਬੋਇਲ ਕਰ ਲੈਣੇ ਆ ਸਵੇਰ ਲਈ, ਹੈ ਨਾ, ਰੱਖ ਲੈਂਦੇ ਹਾਂ ਸਵੇਰੇ ਆਲੂ ਵਾਲੇ ਪਰੌਂਠੇ ਬਣ ਠੰਡ। ਪਹਿਲਾਂ ਮੈਂ ਨਾ ਕਾਫੀ ਜ਼ਿਆਦਾ ਆਲੂ ਲਏ ਸੀ, ਅਤੇ ਪਹਿਲਾਂ ਮੈਂ ਤਿੰਨ ਕੁ ਕਿੱਲੋ ਹੋਣੇ ਆ, ਅਤੇ ਪਹਿਲਾਂ ਮੈਂ ਨਾ ਛੋਟੇ ਛੋਟੇ ਆਲੂ ਵਿੱਚੋਂ ਚੁਣ ਲਏ, ਅਤੇ ਫਿਰ ਮੈਂ ਦੇਖਿਆ ਆਲੂਆਂ ਨੂੰ ਤਾਂ ਮਿੱਟੀ ਬੜੀ ਲੱਗੀ ਹੋਈ। ਫਿਰ ਮੈਂ ਵਾਸ਼ ਕੀਤਾ, ਮੈਂ ਕਿਹਾ ਕਿਸਾਨ ਵੀ ਆਪਣੀ ਧੋ ਧੋ ਕੇ ਫਸਲ ਬੀਜਦੇ ਆ, ਪਤਾ ਨਹੀਂ ਮਿੱਟੀ ਕਿੱਥੋਂ ਆ ਜਾਂਦੀ ਆ। ਅਤੇ ਚਲੋ ਫਿਰ ਆਪਾਂ ਆਲੂ ਵਾਸ਼ ਕਰਕੇ ਅਤੇ ਫਿਰ ਆਲੂ ਬੋਇਲ ਕਰਨੇ ਰੱਖੇ, ਅਤੇ ਫਿਰ ਮੈਂ ਕਿਹਾ ਚਲੋ ਵੀਡੀਓ ਬਣਾਉਣੇ ਆ ਪਹਿਲਾਂ, ਹੈ ਨਾ। ਕੋਈ ਨਾ ਕੋਈ ਕੰਮ ਜਿਹੜਾ ਨਾ ਪਿਆ ਰਹਿੰਦਾ, ਹੈ ਨਾ। ਅਤੇ ਹੁਣ ਹਾਲੇ ਪੇਪਰ ਮਾਰਕ ਕਰਨ ਵਾਲੇ ਆ। ਹੁਣ ਅੱਜ ਟਵੰਟੀ ਸੈਵਨ ਹੋ ਸਿਕਸ ਆ, ਕੱਲ੍ਹ ਟਵੰਟੀ ਸੈਵਨ ਹੋ ਜਾਣੀ ਆ, ਮਤਲਬ ਫਿਰ ਕੋਈ ਨਾ ਕੋਈ ਜਿਹੜਾ ਕੰਮ ਹੈ ਉਹ ਸਾਡਾ ਇੱਦਾਂ ਚੱਲਦਾ ਰਹਿੰਦਾ, ਹੈ ਨਾ। ਆਪਾਂ ਕਦੀ ਵੀਡੀਓ ਬਣਾ, ਕਦੀ ਇਹ ਕਰ, ਕਦੀ ਉਹ ਕਰ, ਕਦੀ ਕੋਈ ਨਾ ਕੋਈ ਜਿਹੜੇ ਕੰਮ ਆ ਨਾ ਲਾਈਫ ਦੇ, ਮਤਲਬ ਜ਼ਿੰਦਗੀ ਨਾ ਕਈ ਰੁੱਖ ਬਦਲਦੀ ਹੈ, ਕਈ ਕੰਮ ਜਿਹੜੇ ਜ਼ਿੰਦਗੀ ਦੇ ਵਿੱਚ ਇੱਦਾਂ ਚੱਲਦੇ ਰਹਿੰਦੇ ਆ, ਹੈ ਨਾ? ਪਰ ਆਪਾਂ ਕੁਝ ਕਹਿ ਨਹੀਂ ਸਕਦੇ। ਕਈ ਵਾਰੀ ਬੰਦੇ ਦਾ ਹੱਥ ਹੀ ਇੰਨਾ ਤੰਗ ਪੈ ਜਾਂਦਾ ਕਈ ਚੀਜ਼ਾਂ ਦੀ। ਅੱਜ ਮੈਂ ਕਿਸੇ ਹੋਰ ਨਾਲ ਵੀ ਗੱਲ ਕੀਤੀ, ਉਹ ਕਹਿੰਦੇ ਸਾਡਾ ਵੀ ਕੰਮ ਕਾਰ ਜਿਹੜਾ ਬੜਾ ਮੱਠਾ ਪੈ ਗਿਆ, ਹੈ ਨਾ? ਅਸੀਂ ਵੀ ਬੜੇ ਪਹਿਲਾਂ ਠੀਕ ਸੀਗਾ ਕੰਮ, ਫਿਰ ਹੌਲੀ ਹੌਲੀ ਕਰਦੇ ਪਤਾ ਨਹੀਂ ਕੀ ਹੋ ਜਾਂਦਾ। ਕਈ ਵਾਰੀ ਕੋਈ ਨਜ਼ਰ ਲਾ ਦਿੰਦਾ ਜਾਂ ਕੋਈ ਕਿੱਦਾਂ, ਮਤਲਬ ਸਮਝ ਨਹੀਂ ਆਉਂਦਾ, ਹੈ ਨਾ? ਸਮਝ ਤੋਂ ਬਾਹਰ ਹੋ ਜਾਂਦੀਆਂ ਕਈ ਚੀਜ਼ਾਂ ਕਿ ਬੰਦੇ ਦਾ ਕੰਮਕਾਜ ਚੱਲਦਾ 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 ਪਿੱਛੇ ਨੂੰ ਹੱਥ ਜਾਂਦਾ। ਅਤੇ ਹੁਣ ਵੀ ਫੋਲੋਅਰ ਵੀ ਦੇਖ ਲਓ ਤਾਂ ਨਾ, ਮੈਂ ਕਈ ਵਾਰੀ ਦੇਖਦੀ ਹੁੰਦੀ ਹਾਂ ਵੀ ਅੱਗੇ ਵਧਣ ਦੀ ਬਜਾਏ ਪਿੱਛੇ ਨੂੰ ਆਉਂਦੇ ਆ, ਹੈ ਨਾ? ਅਤੇ ਫਿਰ ਬੰਦਾ ਨਾ ਮਨ ਦੇ ਵਿੱਚ ਬੜਾ ਹੀ ਪਰੇਸ਼ਾਨ ਹੁੰਦਾ ਵੀ ਇਹ ਸਭ ਕਿਉਂ ਹੁੰਦਾ ਰਹਿੰਦਾ ਸਾਡੇ ਨਾਲ। ਪਰ ਆਪਾਂ ਕਹਿੰਦੇ ਹਾਂ ਚਲੋ। ਅੱਜ ਕੱਲ੍ਹ ਮੈਂ ਦੇਖਿਆ ਇੱਕ ਹੋਰ ਕੰਮ ਕਿ ਸਬਜ਼ੀਆਂ ਨਾ ਥੋੜ੍ਹੀਆਂ ਸਸਤੀਆਂ ਹੋਈਆਂ, ਪਿਆਜ਼ ਵੀ ਸਸਤੇ, ਗਾਜਰਾਂ ਗੁਜਰਾਂ, ਮਟਰ ਵੀ ਮੈਂ ਹੁਣ ਦੇਖਿਆ ਸੀ ਭਾਈ ਦਿੰਦਾ ਤੀਹ ਰੁਪਏ ਕਿੱਲੋ। ਅਤੇ ਫਿਰ ਮੈਂ ਦੇਖਿਆ ਵੀ ਇਹ ਵੀ ਲੋਕਾਂ ਦੇ ਕੰਮ ਕਾਰ ਹੀ ਆ ਨਾ, ਪਿੱਛੇ ਚਲ ਗਏ। ਜੇ ਆਪਾਂ ਆਪਣੇ ਆਪ ਨੂੰ ਕਹਿੰਦੇ ਹਾਂ, ਜਦੋਂ ਮਹਿੰਗੀ ਚੀਜ਼ ਵਿਕਦੀ ਅਗਲਿਆਂ ਨੂੰ ਲਾਭ ਜ਼ਿਆਦਾ ਹੁੰਦਾ, ਜਦੋਂ ਸਸਤੀ ਹੋ ਜਾਂਦੀ ਹੈ ਤਾਂ ਉਹਨਾਂ ਨੂੰ ਤਾਂ ਮਾ ਮਾਲਕਾਂ ਨੂੰ ਘਾਟਾ ਜਿਹਾ ਪੈਣਾ ਸ਼ੁਰੂ ਹੋ ਜਾਂਦਾ। ਚਲੋ ਅਸੀਂ ਖੁਸ਼ ਹੋ ਜਾਂਦੇ ਹਾਂ। ਅਤੇ ਇੱਦਾਂ ਹੀ ਨਾ ਜਦੋਂ ਕਈ ਚੀਜ਼ਾਂ ਜਿਹੜੀਆਂ ਬੜੀਆਂ ਮੁਸ਼ਕਲ ਦੇ ਹਾਲਾਤ ਦੀਆਂ ਹੁੰਦੀਆਂ, ਹੈ ਨਾ? ਅਤੇ ਆਪਾਂ ਕਹਿੰਦੇ ਹਾਂ ਕਿ ਕੋਈ ਨਹੀਂ, ਹੈ ਨਾ, ਜ਼ਿੰਦਗੀ ਚੱਲਦੀ ਰਹੇ। ਅਸੀਂ ਕਈ ਵਾਰੀ ਨਾ ਕੁਛ ਹੋਰ ਸੋਚਦੇ ਹਾਂ ਅਤੇ ਬਣ ਕੁਛ ਹੋਰ ਜਾਂਦਾ। ਕਹਿੰਦੇ ਹੁੰਦੇ ਇੱਕ ਕਹਾਵਤ ਵੀ ਹੈ ਕਿ ਵਾਹ ਕਿਸਮਤ ਦੇ ਬਲੀਆ, ਰਿੱਧੀ ਖੀਰ ਤੇ ਬਣ ਗਿਆ ਦਲੀਆ, ਹੈ ਨਾ? ਅਤੇ ਕਰੀਦਾ ਕੁਛ ਹੋਰ ਹੈ ਅਤੇ ਬਣ ਕੁਛ ਹੋਰ ਜਾਂਦਾ ਹੈ। ਜ਼ਿੰਦਗੀ 'ਚ ਘਾਟੇ ਕਈ ਵਾਰੀ ਪੈਂਦੇ ਆ। ਕਈ ਵਾਰੀ ਦੇਖੋ, ਕਈ ਵਾਰੀ ਨਾ ਅਸੀਂ ਨਾ ਉਮੀਦੀ ਹੁੰਦੀ ਆ, ਅਸੀਂ ਕਹਿੰਦੇ ਇਹ ਕੰਮ ਹੋਣਾ ਹੀ ਨਹੀਂ, ਆਪਾਂ ਸੋਚਦੇ ਹੀ ਨਹੀਂ ਉਸ ਕੰਮ ਬਾਰੇ, ਅਤੇ ਪਤਾ ਨਹੀਂ ਕਿੱਥੋਂ ਆ ਕੇ ਬੰਦੇ ਦੀ ਜ਼ਿੰਦਗੀ 'ਚ ਲਾਭ ਹੋ ਜਾਂਦੇ ਆ, ਹੈ ਨਾ? ਅਤੇ ਉਦੋਂ ਬੜੀ ਖੁਸ਼ੀ ਜਿਹੀ ਵੀ ਹੁੰਦੀ ਆ, ਇੱਦਾਂ ਦੀ ਤਾਂ ਗੱਲ ਨਹੀਂ ਆ। ਅਤੇ ਕਈ ਵਾਰੀ ਹਰ ਕੰਮ ਤੋਂ ਹੀ ਨਾ ਉਮੀਦੀ ਹੋ ਜਾਂਦੀ ਹੈ ਅਤੇ ਜਦੋਂ ਬੰਦਾ ਮਾਯੂਸ ਜਿਹਾ ਹੋ ਜਾਂਦਾ ਨਾ, ਉਦੋਂ ਤੁਹਾਡਾ ਰਿਸ਼ਤੇਦਾਰ ਹਰ ਕੋਈ ਬੰਦਾ ਸਾਥ ਛੱਡ ਜਾਂਦਾ। ਰਿਸ਼ਤੇਦਾਰਾਂ ਦੇ ਤਾਂ ਕਹਿਣਾ ਹੀ ਕੀ, ਉਹਨਾਂ ਦਾ ਤਾਂ ਨਾਂ ਹੀ ਨਾ ਲਵੋ ਤਾਂ ਚੰਗਾ ਹੀ ਹੁੰਦਾ, ਕਿਉਂਕਿ ਮੈਂ ਤਾਂ ਇਹ ਸੋਚਿਆ ਹੋਇਆ ਵੀ ਰਿਸ਼ਤੇਦਾਰਾਂ ਨੇ ਤੁਹਾਨੂੰ ਪਰੇਸ਼ਾਨੀ ਦੇਣੀ ਹੈ, ਨਾ ਹੀ ਨਾਂ ਲਿਆ ਕਰੋ ਤਾਂ ਹੀ ਬੈਟਰ ਹੁੰਦਾ, ਕਿਉਂਕਿ ਬੰਦਾ ਇੱਕ ਲਵੇ ਜੀਣਾ ਸਿੱਖ ਜਾਂਦਾ। ਅਤੇ ਛੱਡੋ ਜੀ, ਜਿਹੜੇ ਵਰਕੇ ਪਾੜਤੇ ਉਹਨਾਂ ਦਾ ਕਹਿਣਾ ਹੀ ਕੀ ਹੁੰਦਾ। ਬਾਕੀ ਜ਼ਿੰਦਗੀ ਦੀਆਂ ਔਖੀਆਂ ਸੌਖੀਆਂ।